ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਸਾਰਾ ਪਿਆਰ। ਤੇ ਆਪਾਂ ਮੈਂ ਕਿਹਾ ਕਰਕੇ ਸ਼ੇਅਰ ਤੁਹਾਡੇ ਨਾਲ ਸਾਂਝੀਆਂ ਗੱਲਾਂ ਬਾਤਾਂ।
ਹਾਂ।
ਬਣੀ ਡਿੱਗ ਪਾ ਉਹ ਸੱਚ ਡਿੱਗ ਨਾ ਪਈ ਹੈਂ।
ਡਿੱਗਣਾ ਕਾਹਦੇ ਵਾਸਤੇ?
ਮੈਂ ਆਹੋ ਮੈਂ ਕਿਹਾ ਡਿੱਗ ਨਾ ਪਈ। ਗੱਡੀ ਦੀ ਉਚਾਈ ਵਧਾ ਰਹੇ ਆ, ਬਾਡੀ ਉੱਚੀ ਕਰਾ ਰਹੇ ਆ। ਦੱਸੋ ਠੀਕ ਆ? ਕੀ ਕਰਾ ਰਹੇ ਆ?
ਵੈਲਡਿੰਗ।
ਕਿਉਂ?
ਮਾਲ ਵੱਧ ਪਊਗਾ।
ਹੈਂ?
ਮਾਲ ਵੱਧ ਪਊ।
ਵੈਲਡਿੰਗ ਨਾਲ ਮਾਲ ਵੱਧ ਪੈ ਜਾਂਦਾ ਤੇ ਫਿਰ ਇੱਕ ਵੈਲਡ ਸੈੱਟ ਵਿੱਚ ਹੀ ਰੱਖ ਲਈਏ।
ਹੋਰ।
ਹੈਂ? ਕਿਉਂ ਕਰਦਾ?
ਹਾਂਜੀ, ਬਿਲਕੁਲ ਬਾਈ।
ਇੱਕ ਵੈਲਡ ਸੈੱਟ ਵਿੱਚ ਰੱਖ ਲਈਏ, ਉਹਦਾ ਵੈਲਡਿੰਗ ਕਰਾ ਰਿਹਾ।
ਆਹੋ, ਅੰਦਰਾਂ ਲੱਗ ਗਈਆਂ, ਹੁਣ ਮਾਲ ਵੱਧ ਪਿਆ ਕਰੂਗਾ।
ਠੀਕ। ਕਿੰਨੇ ਦਿਨਾਂ ਦਾ ਤੂੰ ਕਹਿ ਰਿਹਾ ਸੀ ਇਹ ਕੰਮ ਨੂੰ?
ਮੈਂ ਤਾਂ ਬਹੁਤ ਦਿਨਾਂ ਦਾ ਕਹਿੰਦਾ ਸੀ, ਕੋਈ ਸੁਣਿਆ ਹੀ ਨਹੀਂ।
ਹੈਂ? ਕਿਵੇਂ?
ਕੋਈ ਸੁਣਿਆ ਹੀ ਨਹੀਂ।
ਮੈਂ ਸੁਣਿਆ ਨਹੀਂ।
ਹੋਰ।
ਫਿਰ ਤੂੰ ਅੱਕ ਕੇ ਆਪ ਹੀ ਲੱਗਾ ਕਰਾਉਣ, ਹਨਾ?
ਇਹ ਬਾਈ ਨੇ ਕਿਹਾ, ਵੱਡੇ ਨੇ ਕਰਾ ਲਈਏ।
ਹੈਂ?
ਵੱਡੇ ਬਾਈ ਨੇ ਕਿਹਾ ਕਰਾ ਲਈਏ।
ਠੀਕ ਆ। ਹੁਣ ਟਾਈਮ ਨਹੀਂ ਲੱਗਦਾ, ਇਹ ਕੰਮ ਖਿੱਚਵਾਂ ਸੀ।
ਲਾਈ ਉਹਨਾਂ ਵੀਡੀਓ।
ਹੋਰ
ਬਣਾ ਦੇ, ਬਣਾ ਦੇ ਤੇ ਕੰਮ।
ਇਹ ਆਪਣੇ ਪਿੰਡੋਂ ਬਾਈ ਅੰਗਦ ਵੈਲਡਿੰਗ ਦੁਕਾਨ, ਬਿਲਕੁਲ ਟੂਲ ਦੇ ਉੱਤੇ। ਬਹੁਤ ਫਾਇਦਾ, ਬਹੁਤ ਸੌਖ ਹੋ ਗਿਆ ਸਾਰਿਆਂ ਨੂੰ, ਕਿ ਨਹੀਂ?
ਹਾਂ ਹਾਂ, ਇੱਥੇ ਯਾਰ ਤੁਰੇ ਆਉਂਦੇ, ਖੁੱਲੀ ਜਗ੍ਹਾ, ਕੰਮ ਕਰਾਉਣਾ, ਕੋਈ ਡਿੱਕਾ ਨਹੀਂ ਫੜਿੱਕਾ ਨਹੀਂ ਕੰਮ।
ਵੱਡੀ ਗੱਲ ਤੇਰੀ ਹਾਜ਼ਰੀ ਬਹੁਤ ਆ।
ਹਾਂ, ਹਾਜ਼ਰੀ ਤੋਂ ਆਪਾਂ ਹਾਜ਼ਰ ਆ ਪੂਰੇ।
ਹਾਂ, ਤੇ ਆਪਣੇ ਜਿੰਨੀਆਂ ਦੁਕਾਨਾਂ ਵੈਲਡ ਦੀਆਂ 3, 4, 5 ਖੁੱਲੀਆਂ, ਉਹ ਗੈਰ ਹਾਜ਼ਰੀ ਨਾਲ ਹੀ ਬੰਦ ਹੋਈਆਂ।
ਆਪਾਂ ਜਿੰਨੀ ਕੁ ਵਾਹ ਆਪਦੀ ਨਾ ਨੇਰੇ ਤੱਕ ਤੜਕੇ ਤੋਂ ਲੈ ਕੇ ਲਾਈ ਦੀ ਆ।
ਹਾਂ ਹਾਂ, ਜੇ ਬੰਦ ਤੂੰ ਟਾਈਮ ਤੇ ਤਾਂ ਮੈਂ ਅੱਧੇ ਘੰਟੇ ਨੂੰ ਉਹਨਾਂ ਦੇ ਆ ਜਾਣਾ, ਬੰਦਾ ਬੰਦ ਉਡੀਕ ਵੀ ਲੈਂਦਾ, ਕਿ ਨਹੀਂ ਕਰਤਾਰ?
ਜਿਹੜਾ ਟਾਈਮ ਇਹਨੂੰ ਦੇ ਦੇਣਾ ਵੀ ਇੰਨੇ ਵਜੇ ਆ ਜੀ, ਉਨੇ ਵਜੇ ਆ ਜਾਣਾ।
ਆ ਜਾਣਾ,
ਆਪਣਾ ਸੂਰਜ ਤੜਕਰ ਇੱਕ ਆਇਆ, 5 ਵਜੇ ਫੋਨ ਆਇਆ ਮੈਨੂੰ, ਆਂਹਦਾ ਬਾਈ ਮੈਂ ਜਾਣਾ ਟਰੈਕਟਰ ਲੈ ਕੇ ਤੇ ਦੁਕਾਨ ਤੇ ਆ ਜਾ, ਝੰਡਾ ਲਾਉਣਾ ਹੋਰ ਸਮਾਨ, ਤੇ ਮੈਂ 5 ਵਜੇ ਇੱਥੇ ਆ ਗਿਆ।
ਆ ਗਿਆ। ਹਾਂ, ਹਾਜ਼ਰੀ ਦੀ ਦੁਕਾਨਦਾਰੀ। ਤੇ ਆਹ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਹੁਣ ਇੰਨੀ ਇੰਨੀ ਬਾਡੀ ਵਧਾਤੀ ਆਪਾਂ ਤਾਂ ਨੂੰ ਦੋ ਪਾਸਿਆਂ ਤੋਂ। ਆਹ ਚੀਜ਼ ਆ ਜਿਹੜੀ, ਆਹ ਕਾਹਦਾ ਤੇ ਬਣਾਈਆਂ ਬਣੀ?
ਬੱਚਿਆਂ ਤੋਂ ਲਵਾਉਣੇ।
ਇਹ ਆਪਾਂ ਇੱਥੋਂ ਮਾਲ ਕਰਦਾ ਐਂ ਬੰਦ ਕਰ ਦੇਣੇ ਆਪਾਂ ਇਹ। ਤੇ ਹੋਰ ਸਾਰੇ ਭਰਾ ਠੀਕ ਠਾਕ ਹੋਵੋਗੇ। ਤੇ ਇੱਕ ਭਰਾ ਆਪਣਾ ਆ ਰਿਹਾ, ਕਹਿੰਦਾ ਫਰੀਦਕੋਟ ਆ ਗਿਆ, ਫੋਨ ਆਇਆ ਸੀ ਉਹਦਾ, ਤੇ ਪਿੰਡ ਹੀ ਆ। ਮੈਂ ਕਿਹਾ ਹਾਂਜੀ, ਕਹਿੰਦਾ ਆਉਣੇ ਆ ਤੇ ਮਿਲਦੇ ਆ। ਤੇ ਨਾਲ ਆਹ ਸਪੇਅਰ ਪਾਰਟ ਗਿੱਲ ਟਰੱਕ ਸਪੇਅਰ ਪਾਰਟ ਅਤੇ ਵਰਕਸ਼ਾਪ, ਰਾਜਾ ਮਿਸਤਰੀ ਪਤਰੀ ਵਾਲੇ।
ਇਹਦਾ ਗੈਰ ਹਾਜ਼ਰ ਹੀ ਰਹਿੰਦਾ।
ਹੈ?
ਇਹਦਾ ਗੈਰ ਹਾਜ਼ਰ ਹੀ ਰਹਿੰਦਾ।
ਇਹ ਗੈਰ ਹਾਜ਼ਰੀ ਰਹਿੰਦਾ ਮਨੀ ਦਾ। ਇਹ ਗੈਰ ਹਾਜ਼ਰੀ ਵਾਲੇ ਬਾਹਲੇ ਆ। ਆ ਸਾਹਮਣੇ ਸਾਰਾ ਟਾਇਰਾਂ ਵਾਲੀ ਦੁਕਾਨ, ਟੂਲ ਆਪਣੇ ਪਿੰਡ, ਤੁਹਾਨੂੰ ਪਤਾ ਹੀ ਆ। ਤੇ ਠੀਕ ਆ ਜੀ। ਹਾਂ, ਸਾਰਿਆਂ ਨੂੰ ਬਹੁਤ ਸਾਰਾ ਪਿਆਰ। ਮੈਂ ਕਿਹਾ ਕਰਕੇ ਸਾਂਝਾ ਤੁਹਾਡੇ ਨਾਲ, ਬਹੁਤ ਦਿਨ ਹੋ ਗਏ। ਠੀਕ ਆ ਜੀ, ਮਿਲਦੇ ਆ ਫਿਰ, ਕਰਦੇ ਬੰਦ ਆਪਾਂ।
ਬਾਈ ਬਣਾਈ ਨਹੀਂ ਮੈਨੂੰ ਲੱਗਦਾ।
ਬਾਈ ਆ ਬੱਤੀ ਬਣਾਈ ਨਹੀਂ ਆਹ? ਇਹ ਬਣਾ ਦਿੰਦਾ।
ਕਿਹੜੀ?
ਇਹ ਬਣਾ ਕੇ ਦੇਣਾ ਪਹਿਲਾਂ, ਫਿਰ ਕੰਮ ਨਿਬੜੂਗਾ।
ਪਿੱਛੋਂ ਬੰਦ ਕਰ ਰਸਤਾ
ਆਹੋ, ਆ ਲੈ।
ਪਾ ਤਾਂ ਇੱਥੇ ਲੱਗ ਜਾਣੀ ਆ। 1 2 3 4 8 ਬੰਨ ਗਈਆਂ ਨਾ।
ਇੱਥੇ ਨਹੀਂ ਲੱਗਦੀ ਬੱਜਰੀ।
ਇੱਥੇ ਲਾ ਦਿੰਦੇ ਕਦੋਂ, ਵੈਸੇ ਡਿੱਗੀ ਤਾਂ ਨਹੀਂ।
ਇਹਦੇ ਲਾ ਕੋਈ ਲੱਕੜ ਲੁੱਕੜ ਨੂੰ ਜੁਗਾੜ ਜਾਂ ਸਰੀਆ ਲੱਗ ਜੇ ਕਿ ਨਹੀਂ?
ਹਾਂ ਹਾਂ, ਇੱਥੇ ਨਾ ਬਜਰੀ ਵਜਨਦਾਰ ਟਿਕ ਜਾਂਦੀ ਹੈ ਨਾ ਉੱਤੋਂ ਭਰ ਕੇ। ਜਦੋਂ ਤਾਂ ਕਰਨੀ ਤਾਂ ਜਿੱਥੇ ਬਜਰੀ ਖਾਲੀ ਪਈ ਹੈ ਨਾ ਉੱਤੋਂ ਕਰਨੀ ਹੈ। ਜਦੋਂ ਇਹਦੇ ਤਾਂ ਵਜਨ ਆ ਗਿਆ ਥੱਲੇ ਨਿੱਕੀ ਮੋਟੀ ਮੋਰੀ ਤੇ ਕਿ ਨਹੀਂ ਗੁਰਦਾਰਾ, ਛੋਟੀ ਮੋਟੀ ਮੋਰੀ ਆ, ਵਜਨ ਆ ਗਿਆ ਬਹਿ ਜਾਂਦੀ, ਫੇਰ ਨਹੀਂ ਕਰਦੀ। ਕ੍ਰੈਸ਼ਰ ਭਰੀ ਦਾ ਨਾ ਫਿਰ, ਤੇ ਇਹਦੇ ਨਾਲ ਉਚਾਈ ਵੱਧ ਗਈ ਆ, ਮਾਲ ਵੱਧ ਪੈ ਜਾਂਦਾ ਗੱਡੀ 'ਚ। ਠੀਕ ਆ ਜੀ, ਸਾਰਿਆਂ ਨੂੰ ਬਹੁਤ ਸਾਰਾ ਪਿਆਰ ਤੇ ਸਤਿ ਸ੍ਰੀ ਅਕਾਲ। ਆਪਾਂ ਕਰਦੇ ਹਾਂ ਬੰਦ ਤੇ ਮਿਲਦੇ ਹਾਂ।